ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਅੱਜ ਆਪ ਜੀ ਦੇ ਨਾਲ ਜ਼ਿਕਰ ਕਰਾਂਗੇ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰ ਕਰਨਾ ਚਾਹੀਦਾ ਹੈ ਜਾਂ ਨਹੀਂ। ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਪਾਵਨ ਬਾਣੀ ਸੁਖਮਨੀ ਸਾਹਿਬ ਜੀ ਵਿੱਚ ਦੱਸਦੇ ਹਨ, ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਪਰਮਾਤਮਾ ਨੇ ਮਨੁੱਖ ਨੂੰ 10 ਵਸਤੂਆਂ ਦਿੱਤੀਆਂ ਨੇ, ਦਾਤਾਂ ਦਿੱਤੀਆਂ ਨੇ, ਉਹਨਾਂ ਦਾ ਸ਼ੁਕਰ ਨਹੀਂ ਕਰਦਾ। ਅੱਗੇ ਕਹਿੰਦੇ ਨੇ ਇੱਕ ਵਸਤ ਕਾਰਨ ਵਿਖੋਟ ਗਵਾਵੈ, ਤੇ ਜੇ ਇੱਕ ਵਸਤੂ ਨਹੀਂ ਮਿਲੀ ਤਾਂ ਉਹਦੇ ਵਾਸਤੇ ਬਦਖੋਈ ਕਰੀ ਜਾਂਦਾ ਹੈ, ਨਿੰਦਾ ਕਰੀ ਜਾਂਦਾ ਹੈ ਉਸ ਪਰਮਾਤਮਾ ਦੀ ਜਿਸ ਨੇ ਉਹਨੂੰ ਪਹਿਲਾਂ 10 ਵਸਤਾਂ ਦਿੱਤੀਆਂ ਸਨ। ਜੇ ਇੱਕ ਨਹੀਂ ਮਿਲੀ ਤਾਂ ਨਿੰਦਾ ਕਰਦਾ ਹੈ, ਬਦਖੋਈ ਕਰਦਾ ਹੈ, ਪਰਮਾਤਮਾ ਨੂੰ ਚੇਤੇ ਨਹੀਂ ਕਰਦਾ। ਤੇ ਜਿਹੜੀਆਂ 10 ਮਿਲੀਆਂ ਉਹਦਾ ਸ਼ੁਕਰ ਵੀ ਨਹੀਂ ਕਰਦਾ, ਉਹਨਾਂ ਨੂੰ ਭੁਲਾ ਬੈਠਾ। ਜਿਹੜੀ ਇੱਕ ਨਹੀਂ ਮਿਲੀ ਉਹਨੂੰ ਰੋਈ ਜਾਂਦਾ ਵੀ ਉਹ ਚੀਜ਼ ਨਹੀਂ ਮਿਲੀ, ਉਹ ਵਸਤੂ ਨਹੀਂ ਮਿਲੀ, ਉਹ ਪਦਾਰਥ ਨਹੀਂ ਮਿਲਿਆ, ਤੇ ਜਿਹੜੇ ਮਿਲੇ ਨੇ ਉਹਨਾਂ ਨੂੰ ਭੁਲਾ ਬੈਠਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ, ਏਕ ਪੀ ਨਾ ਦੇ 10 ਪੀ ਹਿਰਲੇ। ਜੇ ਇੱਕ ਵਸਤੂ ਵੀ ਨਾ ਦਵੇ ਤੇ ਜਿਹੜੀਆਂ 10 ਦਿੱਤੀਆਂ ਹੋਈਆਂ ਉਹ ਵੀ ਲੈ ਲਵੇ, ਤਉ ਮੂੜਾ ਕਹੂ ਕਹਾ ਕਰੇ। ਫਿਰ ਇਹ ਮਨੁੱਖ ਜਿਹੜਾ ਹੈ ਮੂਰਖ ਮਨੁੱਖ ਕੀ ਕਰੇ ਜੇ ਤੈਨੂੰ ਇੱਕ ਨਹੀਂ ਮਿਲੀ? ਜਿਹੜੀਆਂ ਤੈਨੂੰ 10 ਮਿਲੀਆਂ, ਜੇ ਪਰਮਾਤਮਾ ਤੇਰੇ ਕੋਲੋਂ, ਉਹ ਅਕਾਲ ਪੁਰਖ ਤੇਰੇ ਕੋਲੋਂ ਉਹ ਵੀ ਲੈ ਲਵੇ ਤਾਂ ਤੂੰ ਕੀ ਕਰੇਂਗਾ? ਸੋ ਜਿਹੜੀਆਂ ਦਿੱਤੀਆਂ ਉਹਦਾ ਸ਼ੁਕਰ ਕਰ, ਜਿਹੜੀ ਨਹੀਂ ਮਿਲੀ ਉਹਦਾ ਸ਼ੁਕਰ ਕਰਨ ਦੀ ਲੋੜ ਹੀ ਨਹੀਂ। ਜੋ ਮਿਲ ਗਿਆ ਉਹਨੂੰ ਭਾਣਾ ਮੰਨ ਕੇ ਉਹਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਲੈ, ਤੇ ਜੇ ਉਹ ਨਹੀਂ ਮਿਲਿਆ ਉਹਨੂੰ ਛੱਡ ਦੇ, ਜੋ ਮਿਲਿਆ ਉਹਨੂੰ ਅਪਣਾ, ਉਹਦੀ ਖੁਸ਼ੀ ਮਾਣ, ਉਹਦਾ ਆਨੰਦ ਮਾਣ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਪਰਮਾਤਮਾ ਤੋਂ ਇਲਾਵਾ ਕਿਸੇ ਹੋਰ ਅੱਗੇ ਹੱਥ ਜੋੜਨਾ ਮਨੁੱਖ ਦੇ ਕੋਲ ਹੋਰ ਕੋਈ ਚਾਰਾ ਨਹੀਂ।
ਇੱਕ ਪਰਮਾਤਮਾ ਅੱਗੇ ਹੀ ਹੱਥ ਜੋੜਿਆ ਜਾ ਸਕਦਾ ਹੈ, ਕਿਉਂਕਿ ਸਭ ਕੁਝ ਤਾਂ ਉਹੀ ਦੇਣ ਵਾਲਾ ਹੈ। ਹੋਰ ਮਨੁੱਖ ਦੇ ਕੋਲ ਕੋਈ ਚਾਰਾ ਨਹੀਂ, ਉਹ ਤੇ ਹੱਥ ਹੀ ਜੋੜ ਸਕਦਾ ਹੈ। ਤਾ ਕੋ ਕੀਜੈ ਸਦ ਨਮਸਕਾਰਾ। ਤੇ ਜੇ ਉਹ ਕੋਈ ਦੀ ਚੀਜ਼ ਦਿੰਦਾ ਹੈ, ਕੋਈ ਵਸਤੂ ਦਿੰਦਾ ਹੈ, ਤਾਂ ਉਹ 'ਤੇ ਸ਼ੁਕਰ ਕਰਨਾ ਚਾਹੀਦਾ ਹੈ। ਜੇ ਕੋਈ ਉਹ ਚੀਜ਼ ਰਹਿ ਗਈ ਹੈ, ਜਿਹੜੀ ਚੀਜ਼ ਤੇਰੀ ਵਸਤੂ ਨਹੀਂ ਮਿਲੀ, ਤਾਂ ਉਹਦਾ ਰੋਣਾ ਨਹੀਂ ਰੋਣਾ ਚਾਹੀਦਾ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਜਾ ਕੈ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ ਮਨ ਬੂਠਾ। ਸਤਿਗੁਰੂ ਜੀ ਕਹਿੰਦੇ, ਜਿਸ ਦੇ ਮਨ ਦੇ ਵਿੱਚ ਪ੍ਰਭੂ ਦਾ ਆਨੰਦ ਆ ਜਾਂਦਾ ਹੈ, ਮਿਠਾਸ ਆ ਜਾਂਦੀ ਹੈ, ਸਰਬ ਸੂਖ ਤਾਹੂ ਮਨ ਊਠਾ, ਸਾਰੇ ਸੁੱਖ ਉਸ ਦੇ ਹਿਰਦੇ ਦੇ ਵਿੱਚ ਆ ਵਸਦੇ ਹਨ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ। ਜਿਸ ਮਨੁੱਖ ਨੇ ਉਸ ਨੂੰ ਆਪਣਾ ਮੰਨ ਲਿਆ, ਉਸ ਪਰਮਾਤਮਾ ਨੂੰ ਮਨਾ ਲਿਆ, ਉਸ ਦੇ ਹੁਕਮ ਨੂੰ ਮੰਨ ਲਿਆ, ਕਹਿੰਦੇ ਸਰਬ ਥੋਕ ਨਾਨਕ ਤਿਨ ਪਾਇਆ, ਸਾਰੇ ਸੁੱਖ ਉਹਦੇ ਘਰ ਵਿੱਚ ਆ ਜਾਂਦੇ ਨੇ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਅਗਣਤ ਸਾਹ ਆਪਣੀ ਦੇ ਰਾਸ, ਖਾਤ ਪੀਤ ਵਰਤੇ ਆਨੰਦ ਉਲਾਸ। ਅਨੇਕਾਂ ਅਗਣਤ ਪਦਾਰਥ, ਪੂੰਜੀ ਦੇ ਪਦਾਰਥ ਪਰਮਾਤਮਾ ਨੇ ਮਨੁੱਖ ਨੂੰ ਦਿੱਤੇ। ਉਹ ਉਹਨਾਂ ਪਦਾਰਥਾਂ ਨੂੰ ਖਾਂਦਾ ਪੀਂਦਾ ਹੈ ਅਤੇ ਖੁਸ਼ੀਆਂ ਮਾਣਦਾ ਹੈ। ਖਾਤ ਪੀਤ ਵਰਤੇ ਆਨੰਦ ਉਲਾਸ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਆਪਣੀ ਅਮਾਨ ਕਛ ਬਹੁਰ ਸਾਹ ਲੇ, ਅਗਿਆਨੀ ਮਨ ਰੋਸ ਕਰੇ। ਸਤਿਗੁਰੂ ਜੀ ਫਿਰ ਕਹਿੰਦੇ ਨੇ, ਆਪਣੀ ਅਮਾਨਤ ਜਿਹੜੀ ਚੀਜ਼ ਉਸ ਪਰਮਾਤਮਾ ਨੇ ਤੁਹਾਨੂੰ ਦਿੱਤੀ, ਵਸਤੂ ਦਿੱਤੀ, ਉਹ ਪਰਮਾਤਮਾ ਦੀ ਅਮਾਨਤ ਹੈ। ਜੇ ਉਹ ਅਮਾਨਤ ਆਪਣੀ ਵਾਪਸ ਲੈ ਲਏ ਤਾਂ ਮਨੁੱਖ ਨੂੰ ਰੋਸ ਨਹੀਂ ਕਰਨਾ ਚਾਹੀਦਾ, ਵਿਰੋਧ ਨਹੀਂ ਕਰਨਾ ਚਾਹੀਦਾ, ਦੁਖੀ ਨਹੀਂ ਹੋਣਾ ਚਾਹੀਦਾ। ਅਗਿਆਨੀ ਮਨ ਰੋਸ ਕਰੇ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ। ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੇ। ਜਦੋਂ ਇਹਦੇ ਮਨ ਦੇ ਅੰਦਰ ਰੋਸ ਆ ਜਾਂਦਾ ਹੈ ਤਾਂ ਇਹ ਆਪਣਾ ਵਿਸ਼ਵਾਸ ਜਿਹੜਾ ਹੈ ਖੋ ਬੈਠਦਾ ਹੈ ਕਿ ਪਰਮਾਤਮਾ ਨੇ ਮੈਨੂੰ ਉਹ ਵਸਤੂ ਨਹੀਂ ਦਿੱਤੀ। ਕਹਿੰਦੇ ਬਹੁਰ ਉਸਕਾ ਵਿਸ਼ਵਾਸ ਨਾ ਹੋਵੇ, ਫਿਰ ਕਹਿੰਦੇ ਦੁਬਾਰਾ ਉਸ 'ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਸਤਿਗੁਰੂ ਜੀ ਕਹਿ ਰਹੇ ਨੇ, ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ।
ਜਿਸ ਦੀ ਵਸਤ ਹੈ ਉਸ ਦੇ ਅੱਗੇ ਰੱਖ ਦਵੋ। ਜੇ ਪਰਮਾਤਮਾ ਨੇ ਤੁਹਾਨੂੰ ਕੋਈ ਵਸਤੂ ਦਿੱਤੀ ਹੈ, ਪਰਮਾਤਮਾ ਦੀ ਮਿਹਰ ਹੋਈ ਹੈ, ਤੁਹਾਨੂੰ ਉਹ ਵਸਤੂ ਮਿਲੀ ਹੈ, ਤਾਂ ਉਹ ਪਦਾਰਥ ਮਿਲਿਆ ਹੈ, ਤਾਂ ਉਸ ਪਰਮਾਤਮਾ ਅੱਗੇ ਰੱਖ ਦੇਣਾ ਚਾਹੀਦਾ ਹੈ। ਪ੍ਰਭ ਕੀ ਆਗਿਆ ਮਾਨੇ ਮਸਤੇ, ਉਸ ਦੀ ਆਗਿਆ ਮੰਨ ਕੇ ਉਹਦੇ ਅੱਗੇ ਰੱਖ ਦੇਣਾ ਚਾਹੀਦਾ ਹੈ। ਸਤਿਗੁਰੂ ਜੀ ਕਹਿੰਦੇ ਅੱਗੇ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਫਿਰ ਕਹਿੰਦੇ ਉਹ ਜਿਹੜੀ ਵਸਤੂ ਤੁਸੀਂ ਰੱਖੀ ਹੈ ਉਸ ਦੇ ਅੱਗੇ, ਉਹ ਉਸ ਦਾ ਚੌਗੁਣਾ ਹੋ ਕੇ ਤੁਹਾਨੂੰ ਮੋੜਦਾ ਹੈ, ਚੌਗੁਣਾ ਹੋ ਕੇ ਨਿਹਾਲ ਕਰਦਾ ਹੈ। ਨਾਨਕ ਸਾਹਿਬ ਸਦਾ ਦਿਆਲ, ਉਹ ਪਰਮਾਤਮਾ।